ਸਾਡੇ ਕੋ ਨਾ ਇੱਕ ਦਰਖਾਸਤ ਬਰੰਦ ਹੋਈ ਸੀਗੀ ਦਰਖਾਸਤ ਮਿਲੀ ਸੀ ਸਾਨੂੰ ਕਿ ਦੋ ਬੀਬੀਆਂ ਸੀ ਕਲਾ ਨੌਰ ਤੋਂ ਆਪਣੇ ਪਿੰਡ ਸਪਰਾਏ ਕੋਠੇ ਨੂੰ ਜਾ ਰਹੀਆਂ ਸੀਗੀਆਂ ਉਹਨਾਂ ਦਾ ਕੋਈ ਤਿੰਨ ਨਾਮ ਨੂੰ ਵਿਅਕਤੀਆਂ ਨੇ ਪਰਸ ਖੋਲਿਆ ਸੀਗਾ ਤੇ ਉਹਦੇ ਵਜ੍ਹਾ ਤੇ ਅਸੀਂ ਪਰਚਾ ਦਰਜ ਕੀਤਾ ਸੀਗਾ ਪਰਚਾ ਦਰਜ ਕਰਕੇ ਤੇ ਦੋਸ਼ੀਆਂ ਦੀ ਗ੍ਰਿਫਤਾਰੀ ਲਈ ਜਿਹੜੀ ਉਹ ਆਪਣਾ ਟੀਮਾ ਬਣਾਈਆਂ ਸੀਗੀਆਂ ਟੀਮਾ ਬਣਾਉਣ ਉਪਰੰਤ ਅਸੀਂ ਦੋਸ਼ੀਆਂ ਦੀ شناخت ਕੀਤੀ ਸੁਨਾਤਾ ਕਰਕੇ ਤੇ ਕੱਲ ਜਿਹੜੇ ਦੋਸ਼ੀ ਜਿੰਨਾਂ ਪਰਸ ਹੋਇਆ ਸੀ ਉਹਦੇ ਚ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜੇ ਤੇ ਦੂਸਰੇ ਦੀ ਭਾਲ ਜਾਰੀ ਹੈ ਜੀ ਇਹ ਇਤਨੇ ਬੰਦੇ ਇਹ ਵਿਅਕਤੀ ਜਿਹੜਾ ਪਿੰਡ ਦਾਦੂਵਾਲ ਥਾਣਾ ਕੁੰਮਨਗਲਾਂ ਦਾ ਰਹਿਣ ਵਾਲਾ ਵਾ ਤੇ ਦੂਸਰਾ ਜਿਹੜਾ ਦੋਸ਼ੀ ਇਹਦੇ ਨਾਮ ਦਾ ਸੀ ਉਹ ਪਿੰਡ 달ਮ ਨੰਗਲ ਥਾਣਾ ਕਿਲਾ ਲਾਲ ਸਿੰਘ ਦਾ ਦੱਸਿਆ ਜਾਂਦਾ ਹੈ। ਉਨ੍ਹਾਂ ਕਦਮੇ ਦੇ ਵਿੱਚ ਉਹਦੀ ਵੀ ਗ੍ਰਿਫਤਾਰੀ ਜਿਹੜੀ ਉਹ ਜਲਦੀ ਹੋ ਜੇਗੀ। ਅੰਨਾ ਕੋਈ ਵੀ ਖੰਭ ਹੈ। ਇਹਨਾਂ ਕੋਲੋਂ ਜਿਹੜੀ ਬਕੂਏ ਜ ਵਰਤੀ ਸੀ ਮੁਕਦਮੇ ਦੇ ਵਿੱਚ ਐਕਟਵਾ ਸਕੂਟਰੀ ਜਿਹੜੀ ਜੂਪੀਟਰ ਬ੍ਰਾਂਡ ਕੀਤੀ ਆ ਬਿਨਾ ਨੰਬਰੀ ਸੀਗੀ ਤੇ ਹੁਣ ਗਾਹ ਕੇ ਤਫਤੀਸ਼ ਦੇ ਵਿੱਚ ਵੇਖਾਂਗੇ ਕਿ ਹੋਰ ਵੀ ਕੀ ਇਹਨਾਂ ਬ੍ਰਾਂਡ ਹੁੰਦਾ